ਇਹਦਾ ਅੱਜ ਯੂਨੀਅਨ ਵਾਲਾ ਨਾਲ ਜਾਣਾ ਕਰਕੇ ਕਰਨਾ ਪਿਆ ਆਪਾਂ ਨੂੰ ਸਟਾਰਟ। ਹੁਣ ਆਪਾਂ ਮਾਰਦੇ ਆ ਇਹਦੇ ਕੱਪੜਾ ਬਈ ਚਾਰੇ ਪਾਸੇ ਟਰੈਕਟਰ ਦੇ। ਬਹੁਤ ਹਾਲਾਤ ਮਾੜੇ ਆ ਇਹਦੇ ਵਿਚਾਰੇ ਦੇ। ਆਹ ਮੁੰਡਾ ਭੱਜ ਗਿਆ ਕਹਿੰਦੇ ਬਾਈ ਧੱਕਾ ਲਵਾ ਕੇ, ਕਹਿੰਦਾ ਬਸ, ਕਹਿੰਦਾ ਹੁਣ ਨਹੀਂ, ਕਹਿੰਦਾ ਤੁਹਾਡੇ ਨਾਲ ਜਾਣਾ। ਗਾਇਸ ਹੋ ਗਿਆ ਸਟਾਰਟ ਆਪਣਾ ਅਜਗਰ। ਹੁਣ ਆਪਾਂ ਜਾਵਾਂਗੇ ਗਾਇਸ, ਦਸ ਮਿੰਟ ਤੱਕ ਝੰਡਾ ਲਾਉਣੇ ਆ ਇਹਦੇ ਆਪਾਂ ਕੇਸਰੀ। ਗਾਇਸ ਆਪਾਂ ਲਾਤਾ ਝੰਡਾ, ਯੂਨੀਅਨ ਵਾਲਾ ਝੰਡਾ ਉੱਥੇ ਜਾ ਕੇ ਲਾਵਾਂਗੇ। ਫਿਰ ਆਪਾਂ ਨਿਸ਼ਾਨ ਸਾਹਿਬ ਲਾਤਾ ਟਰੈਕਟਰ ਤੇ, ਬਾਕੀ ਆਪਾਂ ਨੂੰ ਉੱਥੇ ਜਾ ਕੇ ਦੇਣਗੇ ਝੰਡਾ ਕਿਸਾਨ ਯੂਨੀਅਨ ਵਾਲਾ ਲਾਉਣ ਵਾਲਾ। ਕਰਦੇ ਆ ਆਪਾਂ ਰੈਡੀ ਅਗਲਾ। ਆਪਾਂ ਲੈ ਚੱਲੇ ਗਾਇਸ ਆਪਣੇ ਵਾਲਾ ਅਜਗਰ, ਦੇਖਦੇ ਆ ਕੀ ਮਾਹੌਲ ਆ ਅੱਗੇ ਜਾ ਕੇ। ਗੁਰਦੁਆਰਾ ਸਾਹਿਬ ਤੋਂ ਤੁਰਨਾ ਕਹਿੰਦੇ। ਗਾਇਸ ਲੁੱਕ ਦੱਸੋ ਕਿਵੇਂ ਲੱਗ ਰਹੀ ਹੈ ਇਹਦੀ। ਆਪਾਂ ਹਜੇ ਮੋਡੀਫਿਕੇਸ਼ਨ ਨਾਰਮਲ ਜੀ ਕਰੀ ਆ, ਹਜੇ ਆਪਾਂ ਕਰਨੀ ਆ ਮੋਡੀਫਿਕੇਸ਼ਨ ਇਹਦੀ ਹੌਲੀ ਹੌਲੀ। ਇੱਕੇ ਦਮ ਜੇ ਔਖਾ ਜਿਹਾ ਹੋ ਜਾਂਦਾ, ਹੌਲੀ ਹੌਲੀ ਮੋਡੀਫਿਕੇਸ਼ਨ ਕਰਕੇ ਫੇਰ ਦੇਖਦੇ ਆ ਮਾਹੌਲ ਕੀ ਕਹਿੰਦਾ ਹੈਗਾ। ਹਾਂ ਫੇਰ ਆਪਾਂ ਇਹਦੇ ਬੰਪਰ ਬੰਪਰ ਲਵਾਉਣੇ ਆ ਨਵਾਂ। ਉਹ ਕੇਰਾਂ ਥੋੜਾ ਤਿਆਰ ਕਰਿਆ ਸੀਗਾ, ਦੇਖਦੇ ਆ ਕਿਵੇਂ ਆ ਮਾਹੌਲ। ਪਹਿਲਾਂ ਸਾਡਾ ਸੀਗਾ, ਪਹਿਲਾ ਇਰਾਦਾ ਸੀਗਾ ਟਰੈਕਟਰ ਬਦਲਣ ਦਾ, ਫਿਰ ਹੁਣ ਅਸੀਂ ਆਖਿਆ ਇਹਦੇ ਹੀ ਲਾ ਦਈਏ ਪੈਸੇ। ਹੁਣ ਇਹਦੇ ਬੰਪਰ ਬੰਪਰ ਲਵਾ ਦਿੰਨੇ ਆ, ਡੈਕ ਲਵਾ ਦਿੰਨੇ ਆ ਚਾਰ ਬੇਸਾਂ ਵਾਲਾ, ਟਾਇਰ ਮੂਹਰਲੇ ਰੇਡੀ ਵਾਲਾ, ਮਗਰਲੇ ਆਪਾਂ ਚੜਵਾ ਦਿੰਨੇ ਆ ਰੇਡੀ ਵਾਲਾ। ਹੁਣ ਕਰਾ ਦੇਣਾ ਆਪਾਂ ਪੂਰਾ ਐਂਡ ਐਂਡ ਗੱਲਬਾਤ ਇਹਦੀ। ਹਾਂ ਗਾਇਸ, ਗਾਇਸ ਹਜੇ ਤੱਕ ਦੋ ਹੀ ਆਏ ਆ, ਦੇਖਦੇ ਆ ਕੀ ਮਾਹੌਲ ਆ, ਹੋਰ ਕਿੰਨੇ ਕੁ ਆਉਂਦੇ ਆ। ਹੂੰ ਗਾਇਸ, ਦੋ ਅਰਜਨ ਹੀ ਪਹੁੰਚਿਆ, ਆਪਣਾ ਕੱਲਾ ਅਜਗਰ ਪਹੁੰਚਿਆ ਹਜੇ। ਦੇਖਦੇ ਆ ਕਿੰਨੇ ਕੁ ਆਉਂਦੇ ਆ। ਗਾਇਸ, ਟਰੈਕਟਰ ਪਹੁੰਚ ਚੁੱਕੇ ਆ। ਦੱਸੋ ਆਪਣਾ ਅਜਗਰ ਕਿਵੇਂ ਲੱਗ ਰਿਹਾ? ਉਹ ਖੜਾ ਝੋਟਾ ਇਕੱਲਾ ਹੀ, ਕੇਸਰੀ ਝੰਡਾ ਲੱਗਿਆ ਵਾ। ਦੱਸੋ ਆਪਾਂ ਗਾਇਸ, ਅੱਜ ਸ਼ਾਮ ਨੂੰ ਪਾਵਾਂਗੇ ਵਲੌਗ ਸੈੱਟ ਕਰਕੇ। ਦੱਸੋ ਆਪਣਾ ਅਜਗਰ ਕਿਵੇਂ ਲੱਗਦਾ?